ਉੱਥੇ ਗਏ ਸੀ, ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ, ਕੀ ਨਹੀਂ ਹੋਇਆ, ਕੀ ਉਹਨਾਂ ਨੇ ਕਿਹਾ ਸੁਣੀ ਹੋ ਗਈ ਜਾਂ ਹੋਰ ਹੋ ਗਿਆ, ਉੱਥੇ ਉਹ ਪਤਾ ਲੱਗਿਆ ਵੀ ਡਿਟੇਨ ਹੋ ਗਏ। ਹੁਣ ਤੁਹਾਡੇ ਕੋਲੇ ਬੇਨਤੀ ਇਹ ਆ, ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਹਾਨੂੰ, ਅਸੀਂ ਬਿਲਕੁਲ ਸਤਿਕਾਰ ਨਾਲ। ਦੋ ਹੀ ਗੱਲਾਂ ਤੁਹਾਡੇ ਕੋਲੇ ਆਪਸ਼ਨ, ਇੱਥੇ 3000 ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ, ਆਪਾਂ ਉਸ ਗੱਲ 'ਚ ਨਹੀਂ ਕਰਨਾ। ਸਾਰੇ ਮੁੰਡਿਆਂ ਨੂੰ ਹੁਕਮ ਹੈ, ਇਹ ਸਾਡੇ ਬਾਪੂ ਹੈ, ਸਾਡੇ ਪਿੰਡਾਂ ਤੋਂ ਆਏ ਆ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਬਾਪੂ ਵਾਹੀ ਕਰਦੇ ਆ। ਪਰ ਜੇ ਤੁਸੀਂ ਆਪਦੇ ਇਸ ਗੱਲ ਨਾਲ ਹਿਸਾਬ ਦੇ ਬੱਚਿਆਂ ਨਾਲ ਮਿਸਬਿਹੇਵ ਕਰੋਗੇ ਤੇ ਜੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ 'ਚ ਪਾਓਗੇ ਇਸ ਗੱਲ ਲਈ ਵੀ ਉਹਨੂੰ ਮਿਸਬਿਹੇਵ ਕਰ, ਸਾਡੇ ਬੰਦੇ ਨੇ ਕਿਸੇ ਨੇ ਤੁਹਾਡੇ ਨਾਲ ਕੋਈ ਨਹੀਂ ਕਹਿਣਾ, ਕਿਸੇ ਨੇ ਤੁਹਾਡੇ ਨਾਲ ਧੱਕਾ ਨਹੀਂ ਕਰਨਾ, ਕਿਸੇ ਨੇ ਗਾਲ ਨਹੀਂ ਕੱਢਣੀ। ਬਾਪੂ ਜੀ, ਦੋ ਤਰੀਕੇ ਆ। ਹੁਣ ਇਹਦੇ ਵਿੱਚ ਜਿਹੜੇ ਬੰਦੇ ਦੇਖੋ, ਇਹਦੇ ਵਿੱਚ ਜਦੋਂ ਇੰਨੀ ਫੋਰਸ ਵਾਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ, ਉਹ ਸਾਰੇ ਸਿਆਣੇ ਆ, ਉਸ ਗੱਲ ਨੂੰ ਸਮਝਦੇ ਆ। ਜਦੋਂ ਫੋਰਸ ਆਉਂਦੀ ਆ, ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਭਿੜ ਸਕਦੇ, ਆਪਦੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ, ਤੇ ਜਿਹੜਾ ਬੰਦਾ ਚਾਹੁੰਦਾ ਹੈ ਕਿ ਵੀ ਅਸੀਂ ਲੜਨਾ ਹੈ ਤੇ ਅਸੀਂ ਆਪਦੇ ਬੱਚਿਆਂ ਦਾ ਨੁਕਸਾਨ ਕਰਨਾ, ਉਹ ਗੱਲ ਵੱਖਰੀ ਹੈ। ਇਸ ਕਰਕੇ ਮੇਰੀ ਤੁਹਾਡੇ ਕੋਲੇ, ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਹਾਂ, ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ, ਤੁਹਾਡੇ ਸਾਰਿਆਂ ਲਈ ਬੇਨਤੀ ਹੈ, ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ, 101% ਕਲੀਅਰ ਹੋਣਾ, ਇਹਦੇ 'ਚ ਕਿੰਤੂ ਪਰੰਤੂ ਕੁਝ ਵੀ ਨਹੀਂ ਹੋਣਾਗਾ। ਫੋਰਸ ਨੂੰ ਹੁਕਮ ਹੈ, ਫੋਰਸ ਨੂੰ ਟੈਸਟ ਨਾ ਕਰਿਓ, ਆਪਦੇ ਬੱਚਿਆਂ ਦਾ ਇਮਤਿਹਾਨ ਇੰਨੀ ਜਿਹੜੀ ਆਪਾਂ 300 400 ਬੰਦਾ ਤੋਂ 3000 ਫੋਰਸ ਨਾਲ ਨਾ ਅਸੀਂ ਲੜਨ ਆਏ ਆ। ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ, ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ, ਪ੍ਰੈਸ ਇੱਥੇ ਸਾਰੀ ਖੜੀ ਹੈ, ਤੁਸੀਂ ਉਸ ਗੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੇ ਬੱਸਿਸ ਲਾਉਣੇ ਆ, ਤੁਸੀਂ ਉਹਦੇ ਵਿੱਚ ਆਪੇ। ਮੈਂ ਨਹੀਂ ਚਾਹੁੰਦਾ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ, ਹੋਰ ਬਣ ਜੂ। ਅਸੀਂ ਆਪਦੇ ਬਾਪੂਆਂ ਨੂੰ ਡਿੱਗਦੇ, ਬਾਪੂਆਂ ਨੂੰ ਘੜੀਸਦੇ, ਚਾਚੇ ਤਾਇਆਂ ਨੂੰ ਘੜੀਸਦੇ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ, ਅਸੀਂ ਸਤਿਕਾਰ ਨਾਲ ਚਾਹੁੰਦੇ ਆ। ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਹੈ, ਇਹ ਤੁਹਾਨੂੰ ਜਿਹੜੀ ਇਹ ਗੱਲ ਕਹਿ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ 4 ਤੋਂ ਜਿਹੜੇ ਵੱਧ ਬੰਦਿਆਂ ਦਾ ਇਕੱਤਰ ਤੇ ਉਹ ਬੈਨ ਲੱਗਿਆ ਹੋਇਆ। ਇਸ ਕਰਕੇ ਮੇਰੀ ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ, 101% ਜਿਹੜੇ ਹੁੰਦੇ ਨਾ, ਕਈ ਵਾਰ ਆਪਾਂ ਨੈਗੋਸ਼ੀਏਟ ਕਰਦੇ ਆ, ਉੱਥੇ ਸਕੋਪ ਜਦੋਂ ਨੈਗੋਸ਼ੀਏਟ ਕਰਦੇ ਆ ਤੁਹਾਡੇ ਕੋਲ ਤਾਂ ਤੁਸੀਂ ਤਾਂ ਸਾਨੂੰ ਚਾਹਾਂ ਪਿਆਉਂਦੇ ਰਹੇ ਆ, ਅਸੀਂ ਆ ਕੇ ਤੁਹਾਡੇ ਕੋਲ ਤਾਂ ਬੈਠਦੇ ਰਹੇ ਆ। ਹਾਂ ਪੁੱਤ ਹੈ, ਹਾਂ ਬਾਪੂ, ਆਹੀ ਗੱਲ ਆ, ਜਿਹੜੀ ਗੱਲ ਕਹਿੰਦੇ ਹੋ ਨਾ, ਤੁਹਾਡਾ ਪੁੱਤ ਆ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ। ਕਾਕਾ ਇੱਕ ਮਿੰਟ, ਇਹ ਆਪਣੇ ਆਪਣੇ ਆਪਦੇ ਆ, ਆਪਣੇ ਪਿੰਡਾਂ ਚੋਂ ਆਏ। ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ, ਤੁਹਾਡੇ ਚੋਂ ਕਿੰਨਿਆਂ ਦੇ ਮੁਲਾਜ਼ਮ ਆ, ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂਗੇ। ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ, ਕਿਉਂਕਿ ਜਿਹੜੇ ਆਪਣੇ ਵੱਧ ਤੋਂ ਵੱਧ ਫੌਜ 'ਚ ਭਰਤੀ ਹੋ ਜਾਓ, ਪੁਲਿਸ 'ਚ ਭਰਤੀ ਹੋ ਜਾਓ। ਨਹੀਂ, ਇਹਦੇ 'ਚ ਨਾ ਜੀ ਇਕੱਲੇ ਇਕੱਲੇ ਬੰਦੇ ਦਾ
ਹਰ ਜ਼ਮੀਨ ਦਾ ਤੁਹਾਡੇ ਕੋਲ ਵੀ ਹੋਊ।
ਹਾਂ ਹੈਗੀ ਆ। ਹਾਂ ਮੈਂ ਨਹੀਂ, ਬਿਲਕੁਲ ਬਿਲਕੁਲ।
ਉਹ ਵੀ ਕੋਈ
ਹਾਂ ਨਾ, ਬਿਲਕੁਲ ਬਿਲਕੁਲ। ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ, ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ, ਕੱਲਾ ਕੱਲਾ ਬੰਦਾ, ਇੱਕ ਬੰਦਾ ਆਊਗਾ, ਇਹੋ ਜਿਹੇ ਸਵਾਲ ਕਰੂਗਾ, ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ, ਉਹਨੂੰ ਭੜਕਾ ਕੇ ਮਾਹੌਲ ਖਰਾਬ ਕਰਨਾ। ਅਸੀਂ ਹੋਣ ਨਹੀਂ ਦੇਣਾ, ਪਰ ਜਿਹੜਾ ਬੰਦਾ ਉਹੋ ਜਿਹਾ ਕਰੂਗਾ, ਉਹ ਆਇਡੈਂਟੀਫਾਈ ਹੋਊਗਾ, ਉਹਨੂੰ ਭੁਗਤਣਾ ਪਊਗਾ। ਇਹ ਗੱਲ ਮੈਂ ਇੱਕ ਜ਼ਿੰਮੇਵਾਰ ਅਫਸਰ, ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਇਹ ਗੱਲ ਕਹਿਣਾ ਨਾ, ਤੇ ਜਿਹੜਾ ਉਹਨਾਂ ਨੂੰ ਭੜਕਾ ਕੇ ਖਰਾਬ ਕਰਨ ਦੀ ਆ, ਸਾਰਿਆਂ ਦੀ ਡਿਊਟੀ ਇਹ ਆ। ਬਜ਼ੁਰਗ ਕਿਸੇ ਨੂੰ ਉਹ ਨਹੀਂ ਕਹਿਣਾ, ਉਹਨਾਂ ਨੂੰ ਕਹਿਣਾ ਜੀ ਵੀ ਜਿਹੜੇ ਵਿਰੋਧ ਕਰਦੇ ਸਾਡੇ ਬੈਠੋ, ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਿਕਾਰ ਦੇ ਨਾਲ ਕਿਸੇ ਨੂੰ ਓਏ ਤੱਕ ਨਹੀਂ ਕਹਿਣਾ। ਅਸੀਂ ਜਦੋਂ ਫੈਸਲਾ ਹੋ ਗਿਆ, ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਹੈ। ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ, ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ, ਬਜ਼ੁਰਗਾਂ ਦੀਆਂ ਪੱਗਾਂ ਲਾਹੂੰਗਾ ਜਾਂ ਪੁਲਿਸ ਦੀਆਂ ਪੱਗਾਂ ਲਾਹੂੰਗਾ, ਉਹ ਹੋਣ ਨਹੀਂ ਦੇਣਾ, ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ। ਇਸ ਕਰਕੇ ਮੇਰੀ ਰਿਕੁਐਸਟ ਦੁਬਾਰਾ ਹੈ, ਆਪਦੇ ਬੱਚੇ ਦਾ ਉਹਦੀ ਉਸ ਗੱਲ ਨੂੰ ਸਾਰੀ ਫੋਰਸ ਦੇ ਵਿੱਚ ਮੈਜਿਸਟ੍ਰੇਟ ਸਾਹਿਬ ਤੁਹਾਨੂੰ ਇੱਕ ਮੈਜਿਸਟ੍ਰੇਟ ਨਹੀਂ, ਘੱਟੋ ਘੱਟ 8-10 ਤੋਂ ਜ਼ਿਆਦਾ ਮੈਜਿਸਟ੍ਰੇਟ ਆ, ਸੀਨੀਅਰ ਲੈਵਲ ਦੇ, ਡੀਸੀ, ਏਡੀਸੀ ਲੈਵਲ ਦੇ ਅਧਿਕਾਰੀ ਆ, ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਹੈ। ਇਸ ਕਰਕੇ ਇਹਨੂੰ ਤੁਸੀਂ 5 ਤੋਂ 5 ਵਜੇ ਤੇ ਇਕੱਤਰ ਨਹੀਂ ਹੋ ਸਕਦੇ। ਤੁਹਾਨੂੰ ਰਿਕੁਐਸਟ ਕਰਾਂਗੇ, ਤੁਸੀਂ ਆ ਜਾਓ। ਸ਼ਰਾਰਤੀ ਨੂੰ ਆਇਡੈਂਟੀਫਾਈ ਜ਼ਰੂਰ ਕਰਾਂਗੇ, ਜਿਹੜਾ ਸ਼ਰਾਰਤ ਕਰਨਾ ਚਾਹੁੰਦਾ ਜਾਣ ਬੁੱਝ ਕੇ ਆਪਦਾ ਨੁਕਸਾਨ। ਦੇਖੋ, ਜੇ ਆਪਾਂ ਨੂੰ ਪਤਾ ਹੈ, ਹਾਂਜੀ, ਨਹੀਂ, ਸ਼ਾਂਤਮਈ ਨਾਲ ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਜੇ ਤੁਹਾਡਾ ਸਵਾਲ ਹੈ ਸ਼ਾਂਤਮਈ, ਸ਼ਾਂਤਮਈ ਦੇ ਨਾਲ ਤੁਹਾਨੂੰ ਅਸੀਂ ਇੱਥੋਂ ਰਿਮੂਵ ਕਰਨਾ ਹੈ। ਸ਼ਾਂਤਮਈ ਦੇ ਨਾਲ ਬੱਸਾਂ ਹੈਗੀਆਂ। ਹਾਂ, ਮੈਂ ਕੋਈ ਦੇਖੋ, ਇੱਕ ਮਿੰਟ, ਇੰਨਾ ਨਾ ਲੰਮਾ ਟਾਈਮ, ਅਸੀਂ ਆਪਦੇ ਡਿਊਟੀ ਆ, ਸਾਨੂੰ ਤਨਖਾਹ ਲੈਣ ਲਈ ਰਾਤ ਭਰ ਜਾਗਣਾ ਪੈਣਾ ਹੈ। ਤੇ ਤੁਹਾਨੂੰ ਅਸੀਂ ਨਹੀਂ ਚਾਹੁੰਦੇ ਕਿ ਵੀ ਸਾਡੇ ਬਾਪੂ, ਚਾਚੇ, ਤਾਏ ਆ ਖੱਜਲ ਖੁਆਰ ਹੋਣ, ਨਾ ਤੁਹਾਨੂੰ ਖਰਾਬ ਹੋਣ ਦੇਣਾ। ਇਸ ਕਰਕੇ ਹੁਣ ਇਹਦੀ ਇੱਕ ਵਾਰੀ ਲਾਸਟ ਮੈਂ ਮੈਜਿਸਟ੍ਰੇਟ ਸਾਹਿਬ ਨੂੰ ਉਹ ਕਰੂੰਗਾ, ਰਿਕੁਐਸਟ ਕਰੂੰਗਾ ਵੀ ਇਹ ਤੁਹਾਨੂੰ ਉਹ ਦੱਸਣਗੇ, ਤੇ ਮੇਰੀ ਗੱਲ ਮੰਨਿਓ ਜੇ, ਸਾਡੇ ਆਪਦੇ ਬੱਚਿਆਂ ਦੀ ਇੱਜ਼ਤ ਰੱਖਿਓ ਜੀ। ਬਸ ਇਹ ਗੱਲ ਹੈ, ਅਸੀਂ ਤੁਹਾਡੇ ਨਾਲ ਲੜਨ ਨਹੀਂ ਆਏ। ਕੱਲੇ ਕੱਲੇ ਦਾ ਜਵਾਬ ਦੇਵਾਂਗੇ, ਓਨਾ ਦਿੱਤਾ ਨਹੀਂ ਜਾਣਾਗਾ। ਇੱਕ ਮਿੰਟ, ਪਹਿਲਾਂ ਇੱਕ ਵਾਰੀ ਤੁਸੀਂ ਆਓ।
ਸਾਡੇ ਵੀ ਗੱਲ ਸੁਣੋ ਨਾ, ਇੱਕ ਸਾਲ।